ਪਰਿਵਾਰਾਂ ਦੇ ਘਰ ਤੋੜੇ ਗਏ ਨੇ। ਕਰਨਾਲ ਪ੍ਰਸ਼ਾਸਨ ਵੱਲੋਂ ਸਿੱਖ ਪਰਿਵਾਰਾਂ ਦੇ ਘਰ ਤੋੜੇ ਗਏ ਨੇ ਔਰ ਕਈ ਦਿਨਾਂ ਤੋਂ ਸਿੱਖ ਪਰਿਵਾਰ ਖੁੱਲੇ ਅਸਮਾਨ ਦੇ ਵਿੱਚ ਰਹਿਣ ਨੂੰ ਮਜਬੂਰ ਨੇ। ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕਰਨਾਲ 'ਚ ਸਿੱਖ ਪਰਿਵਾਰਾਂ ਦੇ ਘਰ ਤੋੜੇ ਗਏ ਨੇ ਔਰ ਪਰਿਵਾਰਾਂ ਦੀ ਮਦਦ ਲਈ ਹੁਣ ਸ਼੍ਰੋਮਣੀ ਕਮੇਟੀ ਪਹੁੰਚੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹੁੰਚੀ ਹੈ, ਵਫਦ ਪਹੁੰਚਿਆ ਉਹਨਾਂ ਦਾ ਮਿਲਣ ਦੇ ਲਈ ਔਰ ਜਿਹੜੀ ਬਣਦੀ ਮਦਦ ਹੈ, ਜਿਹੜੀ ਸਹਾਇਤਾ ਇਹਨਾਂ ਵੱਲੋਂ ਦਿੱਤੀ ਜਾਵੇਗੀ। ਹਾਲਾਂਕਿ ਕਈ ਦਿਨਾਂ ਤੋਂ ਖੁੱਲੇ ਅਸਮਾਨ ਦੇ ਵਿੱਚ ਰਹਿਣ ਦੇ ਲਈ ਪਰਿਵਾਰ ਮਜਬੂਰ ਹੋਏ ਨੇ ਔਰ ਪਰਿਵਾਰਾਂ ਦਾ ਕਹਿਣਾ ਹੈ ਕਿ ਜਦੋਂ ਦੇਸ਼ ਦੀ ਵੰਡ ਹੋਈ ਸੀ ਤਾਂ ਉਸ ਸਮੇਂ ਉਹ ਪਾਕਿਸਤਾਨ ਤੋਂ ਉਜੜ ਕੇ ਹਰਿਆਣਾ ਆਏ ਸੀ ਔਰ ਕਰਨਾਲ ਦੇ ਪਿੰਡ ਅਮੂਪੁਰ 'ਚ ਇਹ ਜਿਹੜਾ ਥਾਂ ਹੈ ਜਿੱਥੇ ਘਰ ਢਹਿ ਢੇਰੀ ਕੀਤੇ ਗਏ ਨੇ, ਇੱਥੇ ਉਹ ਰਹਿ ਰਹੇ ਸੀ। ਤਾਂ ਉੱਥੋਂ ਤਾਂ ਉਜੜ ਕੇ ਆਏ, ਕਹਿੰਦੇ ਹੁਣ ਤਾਂ ਪ੍ਰਸ਼ਾਸਨ ਨੇ ਸਾਨੂੰ ਇੱਥੇ ਵੀ ਉਜਾੜ ਕੇ ਰੱਖ ਦਿੱਤਾ ਹੈ। ਇਹ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਔਰ ਤੁਸੀਂ ਦੇਖੋ ਕਿ ਜੋ ਸਿੱਖ ਪਰਿਵਾਰ ਨੇ, ਗਰੀਬ ਸਿੱਖ ਪਰਿਵਾਰ ਨੇ, ਉਹ ਬਿਨਾਂ ਛੱਤ ਤੋਂ ਇਸ ਖੁੱਲੇ ਅਸਮਾਨ ਦੇ ਵਿੱਚ ਰਹਿਣ ਨੂੰ ਮਜਬੂਰ ਨੇ। ਤਾਂ ਹਰਿਆਣਾ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ, ਕਰਨਾਲ 'ਚ ਪ੍ਰਸ਼ਾਸਨ ਨੇ ਘਰ ਤੋੜੇ ਨੇ। ਕਰਨਾਲ ਦੇ ਪਿੰਡ ਅਮੂਪੁਰ 'ਚ ਚਾਰ ਸਿੱਖ ਗਰੀਬ ਪਰਿਵਾਰਾਂ ਦੇ ਘਰ ਤੋੜੇ ਗਏ ਨੇ ਔਰ ਤਸਵੀਰਾਂ ਤੁਹਾਡੇ ਨਾਲ ਇਹ ਸਾਂਝੀਆਂ ਕਰ ਰਹੇ ਹਾਂ। ਘਰ ਢਹਿ ਢੇਰੀ ਹੋਏ ਨੇ ਔਰ ਤੁਸੀਂ ਦੇਖੋ ਕਿ ਇਹ ਤਸਵੀਰ ਜਿਹੜੀ ਹੈ ਕਿਤੇ ਨਾ ਕਿਤੇ ਜਿਹੜਾ ਮਨ ਨੂੰ ਵੀ ਦੁੱਖ ਦਿੰਦੀ ਹੈ। ਹਾਲਾਂਕਿ ਕਰਨਾਲ ਪ੍ਰਸ਼ਾਸਨ ਦੇ ਪੱਖ ਦੀ ਗੱਲ ਕਰੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਘਰ ਨੇ ਇਹ ਨਜਾਇਜ਼ ਬਣੇ ਹੋਏ ਸੀ, ਇਹ ਨਜਾਇਜ਼ ਘਰ ਸੀ, ਇਸ ਕਰਕੇ ਇਹਨਾਂ ਘਰਾਂ ਤੇ ਪੀਲਾ ਪੰਜਾ ਚਲਾਇਆ ਗਿਆ ਹੈ। ਤਾਂ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ, ਪਰਿਵਾਰਾਂ ਦੇ ਮਦਦ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵਫਦ ਮਿਲਣ ਦੇ ਲਈ ਪਹੁੰਚਿਆ ਹੈ ਔਰ ਤਸਵੀਰਾਂ ਦੇਖ ਸਕਦੇ ਹੋ, ਇਹ ਕਰਨਾਲ ਦੇ ਪਿੰਡ ਅਮੂਪੁਰ 'ਚ ਜਿੱਥੇ ਇਹ ਘਰ ਬਣੇ ਹੋਏ ਸੀ, ਉੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਪ੍ਰਸ਼ਾਸਨ ਨੇ ਜਦੋਂ ਪੀਲਾ ਪੰਜਾ ਚਲਾਇਆ ਇਹਨਾਂ ਘਰਾਂ ਦੇ ਉੱਤੇ ਤੇ ਇਹ ਘਰ ਜਿਹੜੇ ਨੇ ਢਹਿ ਢੇਰੀ ਹੋ ਗਏ ਔਰ ਤੁਸੀਂ ਇਹਨਾਂ ਪਰਿਵਾਰਾਂ ਦੀ ਵੀ ਤਸਵੀਰ ਦੇਖ ਸਕਦੇ ਹੋ ਕਿਵੇਂ ਖੁੱਲੇ ਅਸਮਾਨ ਦੇ ਵਿੱਚ ਕਈ ਦਿਨਾਂ ਤੋਂ ਮਜਬੂਰ ਹੋ ਕੇ ਇਹ ਬੈਠੇ ਹੋਏ ਨੇ। ਪਰ ਪਰਿਵਾਰ ਦਾ ਕਹਿਣਾ ਹੈ ਕਿ ਪਾਕਿਸਤਾਨ ਤੋਂ ਜਦੋਂ ਅਸੀਂ ਉਜੜ ਕੇ ਆਏ ਸੀ ਤਾਂ ਇਹ ਜਿਹੜਾ ਏਰੀਆ ਸੀ ਇਹ ਜੰਗਲ ਏਰੀਆ ਸੀ, ਪਰ ਸਾਨੂੰ ਇੱਥੇ ਰਹਿਣ ਦੇ ਲਈ ਕਿਹਾ ਗਿਆ ਸੀ ਔਰ ਇਸ ਥਾਂ ਨੂੰ ਆਬਾਦ ਵੀ ਕੀਤਾ ਗਿਆ, ਲੋਕ ਇੱਥੇ ਰਹਿਣਾ ਸ਼ੁਰੂ ਹੋਏ, ਪਰ ਉੱਥੇ ਹੀ ਕਰਨਾਲ ਪ੍ਰਸ਼ਾਸਨ ਨੇ ਇਹ ਘਰ ਜਿਹੜੇ ਨੇ ਪੀਲਾ ਪੰਜਾ ਚਲਾ ਕੇ ਢਹਿ ਢੇਰੀ ਕਰ ਦਿੱਤੇ ਨੇ। ਪਰ ਉੱਥੇ ਹੀ ਦੂਜੇ ਪਾਸੇ ਕਰਨਾਲ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਜਿਹੜੇ ਇਹ ਘਰ ਜਿਨ੍ਹਾਂ ਦੇ ਵਿੱਚ ਇਹ ਸਿੱਖ ਪਰਿਵਾਰ ਰਹਿ ਰਹੇ ਸੀ, ਇਹ ਘਰ ਨਜਾਇਜ਼ ਬਣੇ ਹੋਏ ਸੀ। ਤਾਂ ਤਸਵੀਰਾਂ ਵੀ ਤੁਹਾਡੇ ਨਾਲ ਸਕਰੀਨ ਦੇ ਉੱਪਰ ਰੋਜ਼ਾਨਾ Spokesman ਤੇ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਪ੍ਰਸ਼ਾਸਨ ਨੇ ਜਿਹੜਾ ਇਹਨਾਂ ਦੇ ਘਰਾਂ ਉੱਤੇ ਪੀਲਾ ਪੰਜਾ ਚਲਾਇਆ, ਇਹਨਾਂ ਘਰਾਂ ਤੇ ਜਿਹੜਾ ਪੀਲਾ ਪੰਜਾ ਚਲਾਇਆ, ਉੱਥੇ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਜਿਹੜੇ ਇਹ ਘਰ ਬਣੇ ਹੋਏ ਨਜਾਇਜ਼ ਬਣੇ ਸੀ। ਸਾਡੇ ਨਾਲ ਇਸ ਵਕਤ ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਜੁੜੇ ਨੇ। ਸਰ, ਅੱਜ ਜਿਹੜਾ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਵਫਦ ਹੈ ਉਹ ਮਿਲਣ ਦੇ ਲਈ ਪਹੁੰਚਿਆ ਔਰ ਤੁਹਾਡੇ ਵੱਲੋਂ ਕਿਹੜੀ ਜਿਹੜੀ ਸਹਾਇਤਾ ਜਾਂ ਮਦਦ ਦਾ ਜਿਹੜਾ ਹੱਥ ਵਧਾਇਆ ਗਿਆ ਹੈ?
ਪਹਿਲੀ ਗੱਲ ਇਹ ਹੈ ਕਿ ਸਰਕਾਰ ਆਪ ਕੀਤੇ ਕਾਰੇ ਤੇ ਸ਼ਰਮਿੰਦਗੀ ਦੇ ਆਲਮ ਚ ਡੁੱਬ ਚੁੱਕੀ ਹੈ। ਜਿਹੜੀ ਇਹ ਗੱਲ ਕਰਦੀ ਹੈ ਕਿ ਉਹ ਨਜਾਇਜ਼ ਸੀ ਜਾਂ ਹੋਰ ਸੀ, ਜਾਇਜ਼ ਨਜਾਇਜ਼ ਦਾ ਮਾਮਲਾ ਜਿਹੜਾ ਉਹ ਕੋਰਟਾਂ ਦੇਖਦੀਆਂ ਨੇ, ਅਦਾਲਤਾਂ ਦੇਖਦੀਆਂ ਨੇ। ਅੱਜ ਤੱਕ 70 ਸਾਲ ਹੋ ਗਏ ਉਹਨਾਂ ਨੂੰ ਉੱਥੇ ਬੈਠਿਆਂ ਨੂੰ, ਉਹਨਾਂ ਦੇ ਨਾਮ ਤੇ ਗਿਰਦਾਵਰੀਆਂ 45-45 ਸਾਲ ਤੋਂ ਜਿਹੜੇ ਲੋਕ ਬੈਠੇ ਆ ਇਹਨਾਂ ਦੇ ਨਾਮ ਤੇ, ਇਹਨਾਂ ਦੇ ਬਾਪ ਦੇ ਨਾਮ ਤੇ ਰਲਾ ਲਈਏ 70 ਸਾਲ ਦੇ ਬੈਠੇ ਆ। ਤੇ ਵੱਡੀ ਗੱਲ ਇਹ ਹੈ ਕਿ ਜਿਹੜਾ ਕੋਈ ਕਾਨੂੰਨੀ ਨੁਕਤਾ ਵਾ ਉਹ ਵਿਚਾਰਿਆ ਜਾ ਸਕਦਾ, ਪਰ ਤੁਸੀਂ ਬਗੈਰ ਕੋਈ ਨੋਟਿਸ ਦਿੱਤੇ ਤੋਂ ਅਗਲਿਆਂ ਦੇ ਘਰ ਢਾਹ ਦੋ, ਉਹਨਾਂ ਦਾ ਸਮਾਨ ਵਿੱਚੇ ਦੱਬ ਦੋ, ਇਹ ਕਿਹੜੀ ਦੁਨੀਆ 'ਚ ਅਸੀਂ ਵਸ ਰਹੇ ਹਾਂ, ਕਿਹੜੇ ਦੇਸ਼ 'ਚ ਅਸੀਂ ਵਸ ਰਹੇ ਹਾਂ?
ਜੀ।
ਕੀ ਇਹੀ ਸਿੱਖ ਸੀਗੇ ਜਿਨ੍ਹਾਂ ਦੇ ਘਰ ਢਾਏ ਨੇ? ਉਹਨਾਂ ਦੇ ਵੱਡੇ ਵਡੇਰਿਆਂ ਨੇ ਦੇਸ਼ ਨੂੰ ਆਜ਼ਾਦ ਕਰਾਇਆ ਸੀ ਜਾਂ ਕਿਸੇ ਹੋਰ ਨੇ ਬਾਹਰੋਂ ਕਿਸੇ ਹੋਰ ਮੁਲਕ 'ਚੋਂ ਆ ਕੇ ਸਿੱਖਾਂ ਨੇ ਕਰਵਾਇਆ ਸੀ? ਬਹੁਤ ਬਹੁਤ ਮਾੜੀ ਤੇ ਇੱਕ ਸ਼ਰਮਨਾਕ ਘਟਨਾ ਜਿਹੜੀ ਕਿ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ।
ਜੀ
ਤੁਸੀਂ ਦੇਖੋ ਕਿ ਇੱਕ ਪਾਸੇ ਤਾਂ ਦੇਸ਼ ਦਾ ਪ੍ਰਧਾਨ ਮੰਤਰੀ ਕਹਿੰਦਾ ਮੈਂ ਲੋਕਾਂ ਦੇ ਘਰ ਬਣਾ ਕੇ ਦੇ ਰਿਹਾ, 35-35 ਲੋਕ ਘਰਾਂ ਤੋਂ ਬਾਹਰ ਕਰ ਦਿੱਤੇ, ਉਹਨਾਂ ਦੇ ਘਰ ਢਾਹ ਦਿੱਤੇ, ਉਹਨਾਂ ਦਾ ਸਮਾਨ ਮਲਬੇ 'ਚ, ਹਾਲੇ ਵੀ ਮੀਂਹ ਪੈ ਰਿਹਾ ਵਾ, ਕੀ ਹਾਲਾਤ ਨੇ, ਉਹਨਾਂ ਦੇ ਕੱਪੜੇ ਵੀ ਨਹੀਂ ਮਿਲੇ ਜਿਹੜੇ ਕਿ ਉਹਨੇ ਬਗਾਨੇ ਗੁਆਂਢੀਆਂ ਤੋਂ ਲੈ ਕੇ ਕੱਪੜੇ ਪਾਏ ਨੇ, ਉਸ ਹਾਲਾਤ 'ਚ ਗੁਜ਼ਰ ਰਹੇ ਨੇ। ਤੇ 15 ਦਿਨ ਹੋ ਗਏ ਸਰਕਾਰ ਨੂੰ ਇਹ ਨਹੀਂ ਪਤਾ ਕਿ ਉਹਨਾਂ ਦੇ ਨਾਗਰਿਕਾਂ ਦਾ ਕੀ ਹਾਲ ਹੈ। ਤੇ ਸਭ ਤੋਂ ਵੱਧ ਨਮੋਸ਼ੀ ਤੇ ਚਿੰਤਾ ਤੇ ਮਤਲਬ ਜੇ ਇਹ ਗੱਲ ਕਹਿ ਦਈਏ ਕਿ ਸ਼ਰਮਿੰਦਗੀ ਸਾਨੂੰ ਆ ਰਹੀ ਆ ਕਿ ਦਿੱਲੀ ਦੀ ਬਣੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਰੋਜ਼ ਮਸਲਿਆਂ ਤੇ ਘਪਲਿਆਂ ਦੇ ਵਿੱਚ ਤਾਂ ਜਾਣੀ ਜਾਂਦੀ ਆ, ਪਰ ਅੱਜ 15 ਦਿਨ ਹੋ ਗਏ ਨੇ ਸਿੱਖਾਂ ਦੀ ਸਾਰ ਲੈਣ ਵਾਸਤੇ ਨਹੀਂ ਆਈ।
ਤੁਹਾਨੂੰ ਜੀ ਗੁਰਚਰਨ ਜੀ, ਤੁਹਾਨੂੰ ਕੀ ਲੱਗਦਾ ਹੈ ਕਿ ਘਰ ਕਿਉਂ ਜਿਹੜੇ ਨੇ ਢਾਹ ਦਿੱਤੇ ਗਏ ਨੇ ਪ੍ਰਸ਼ਾਸਨ ਵੱਲੋਂ?
ਬਹੁਤ ਬਹੁਤ ਮਾੜੀ ਘਟਨਾ ਹੋਈ।
ਹਾਲਾਂਕਿ
ਮੈਂ ਕਹਿੰਦਾ ਜੀ ਕੋਈ
ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਘਰ ਨੇ ਇਹ ਨਜਾਇਜ਼ ਬਣੇ ਹੋਏ ਸੀ।
ਪ੍ਰਸ਼ਾਸਨ ਵੱਲੋਂ ਘਰ ਨਜਾਇਜ਼ ਬਣੇ ਸੀਗੇ, 70 ਸਾਲ ਤੋਂ ਨਜਾਇਜ਼ ਬਣੇ ਸੀ। ਤੇ ਕੋਈ ਇਹ ਨਜਾਇਜ਼ ਬਣਿਆ, ਕੋਈ ਕੋਰਟ ਦਾ ਕੇਸ ਹੈ ਉਹਨਾਂ ਦੇ ਕੋਲੇ, ਕੋਈ ਅਦਾਲਤ 'ਚ ਤਲਬ ਕੀਤਾ ਗਿਆ ਉਹਨਾਂ ਨੂੰ, ਕੋਈ ਨੋਟਿਸ ਦਿੱਤਾ ਗਿਆ? ਤੇ ਤੁਸੀਂ ਇਸ ਕਦਰ ਲੋਕਾਂ ਦੇ ਘਰ ਢਾਹ ਦਿਓਗੇ ਕਿ ਉਹਨਾਂ ਦਾ ਸਾਰਾ ਸਮਾਨ ਹੀ ਵਿੱਚ ਦੱਬ ਜਾਵੇ? ਕਿਹੜੀ ਸਰਕਾਰ ਇਹੋ ਜਿਹਾ ਕੁਝ ਕਰਦੀ ਹੈ?
ਜੀ।
ਇੰਨੀ ਜਿੱਦ ਆ ਗਈ ਹੈ। ਤੇ ਗੱਲ ਇਹ ਸੁਣਨ ਨੂੰ ਮਿਲੀ ਹੈ, ਮੈਂ ਇਹਨੂੰ ਰਾਜਨੀਤਿਕ ਕਰਨ ਨਹੀਂ ਦੇਣਾ ਚਾਹੁੰਦਾ ਗੱਲ ਨੂੰ, ਕਿ ਉਸ ਪਿੰਡ ਦਾ ਜਿਹੜਾ ਸਰਪੰਚ ਹੈ ਉਹਦੇ ਕਹਿਣ ਦੇ ਮੁਤਾਬਕ ਇਹਨਾਂ ਨੇ ਸਿੱਖ ਪਰਿਵਾਰ ਜਿਹੜੇ ਨਹੀਂ ਵੋਟਾਂ ਪਾਈਆਂ, ਇਸ ਕਰਕੇ ਇਹਨਾਂ ਦੇ ਘਰ ਢਾਹ ਦਿੱਤੇ ਗਏ। ਕਿਹੜਾ ਨਿਆਂ ਕਰ ਰਹੇ ਹੋ? ਕਿਹੜੀ ਨਿਆਂਪਾਲਿਕਾ ਦੀ ਗੱਲ ਹੈ ਇਹ?
ਜੀ।
ਲੋਕਾਂ ਨੂੰ ਘਰ ਵਸਾਉਣੇ ਆ ਕਿ ਘਰ ਢਾਉਣੇ ਆ? ਤੁਸੀਂ ਲੜਾਈ ਲੜੋ, ਕਾਨੂੰਨ ਦੀ ਲੜਾਈ ਲੜੋ, ਉਹਨਾਂ ਨੂੰ ਮਾਤ ਦਿਓ, ਕੋਰਟ ਦੇ ਵਿੱਚੋਂ ਹੁਕਮ ਲੈ ਕੇ ਆਓ ਤੇ ਉਹਨਾਂ ਦੇ ਉੱਤੇ ਕਾਰਵਾਈ ਕਰੋ। ਪਰ ਫਿਰ ਵੀ ਅਸੀਂ ਜ਼ਮੀਨ ਦੀ ਗੱਲ ਨਹੀਂ ਕਰਦੇ, ਅਸੀਂ ਘਰ ਦੀ ਗੱਲ ਕਰਦੇ। ਜਦੋਂ ਘਰਾਂ 'ਚ ਬੈਠੇ ਉਹਨਾਂ ਦਾ ਆਲਟਰਨੇਟ ਕੌਣ ਕਰੇਗਾ?
ਜੀ। ਇਹ ਇਸ ਜੀ
ਸਰਕਾਰਾਂ ਦਾ ਕੰਮ ਹੁੰਦਾ ਲੋਕਾਂ ਨੂੰ ਰਹਿਣ ਬਸੇਰਾ ਦੇਣਾ ਤੇ ਉਹਨਾਂ ਦੇ ਘਰ ਢਾਉਣਾ, ਇਹ ਤਾਂ ਵੈਸੇ ਹੀ ਅਖਲਾਕੀ ਹਾਰ ਹੈ।
ਜੀ
ਸਰਕਾਰ ਇੰਨੀ ਬੁਖਲਾਟ ਚੁੱਕੀ ਹੈ, ਇੰਨੀ ਬੁਖਲਾ ਚੁੱਕੀ ਹੈ ਬੀਜੇਪੀ ਕੀ ਸਿੱਖਾਂ ਦੇ ਨਾਲ ਇਸ ਹਾਲਾਤ ਤੋਂ ਵਿਤਕਰਾ ਕਰ ਰਹੀ ਹੈ।
ਉਦੋਂ ਵੀ ਸ਼ਰਮਿੰਦਗੀ ਵਾਲੀ ਗੱਲ ਹੈ ਕਿ ਹਰਿਆਣਾ ਗੁਰਦੁਆਰਾ ਕਮੇਟੀ ਜਿਹੜੀ ਬਿਲਕੁਲ ਸੌਂ ਚੁੱਕੀ ਆ। 15 ਦਿਨ ਹੋ ਗਏ ਨੇ, 25 ਕਿਲੋਮੀਟਰ ਦੂਰੀ ਆ ਹਰਿਆਣਾ ਗੁਰਦੁਆਰਾ ਕਮੇਟੀ ਦੇ ਦਫ਼ਤਰ ਤੋਂ, ਹਰਿਆਣਾ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਦੇ ਘਰ ਤੋਂ 20 ਕਿਲੋਮੀਟਰ ਦੀ ਦੂਰੀ ਤੇ ਸਾਰਾ ਕੁਝ ਹੋ ਰਿਹਾ। ਬੁਲਡੋਜ਼ਰ ਚੱਲ ਰਹੇ ਨੇ ਸਿੱਖਾਂ ਦੇ ਘਰਾਂ ਤੇ।
ਜੀ।
ਇਹਦਾ ਕੋਈ ਹੱਲ ਨਹੀਂ ਲੱਭਿਆ ਜਾ ਸਕਦਾ? ਬਹੁਤ ਸ਼ਰਮਿੰਦਗੀ ਹੈ।
ਜੀ, ਐਸਜੀਪੀਸੀ ਵੱਲੋਂ ਹੁਣ ਕਿਹੋ ਜਿਹੀ ਮਦਦ ਕੀਤੀ ਜਾਵੇਗੀ ਜਿਹੜੇ ਗਰੀਬ ਪਰਿਵਾਰਾਂ ਦੇ ਘਰ ਢੇਰੀ ਕਰ ਦਿੱਤੇ ਗਏ ਨੇ, ਔਰ ਇਸ ਸਾਰੀ ਘਟਨਾ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, ਅਸੀਂ ਕੋਈ ਨਾ ਤਾਂ ਅਹਿਸਾਨ ਕਰ ਰਹੇ ਹਾਂ, ਨਾ ਇਸ ਨੂੰ ਆਪਣੇ ਆਪ ਦੀ ਵਡਿਆਈ ਕਰ ਰਹੇ ਹਾਂ।
ਜੀ।
ਅਸੀਂ ਸਟਾਰਟਿੰਗ 'ਚ ਗਏ ਹਾਂ ਤੇ ਅੱਜ ਜੋ ਉਹਨਾਂ ਦੇ ਹਾਲਾਤ ਵੇਖੇ ਆ ਕਿ ਉਹਨਾਂ ਦੇ ਤਾਂ ਸਿਰ ਢੱਕਣ ਵਾਸਤੇ ਨਹੀਂ ਜਗ੍ਹਾ ਹੈਗੀ। ਤਾਂ ਸ਼੍ਰੋਮਣੀ ਕਮੇਟੀ ਇੱਕ ਆਰਜੀ ਜਿਹੜੇ ਟੈਂਟ, ਆਰਜੀ ਟੈਂਟ ਘਰ ਜਿਹੜਾ ਵਾ ਉਹ ਬਣਾ ਕੇ ਦੇ ਰਹੀ ਆ, ਸਵੇਰ ਤੱਕ ਬਣ ਜਾਣਗੇ। ਉਹਨਾਂ ਨੂੰ ਰਾਸ਼ਨ ਜਿਹੜਾ ਵਾ ਉਹ ਪਹੁੰਚਾਇਆ ਜਾ ਰਿਹਾ। ਤੋ ਇਹ ਆਰਜੀ ਸਹਾਇਤਾ ਲੱਖ ਲੱਖ ਰੁਪਏ ਦੀ ਚਾਰਾਂ ਪਰਿਵਾਰਾਂ ਨੂੰ ਦਿੱਤੀ ਜਾ ਰਹੀ ਹੈ ਤਾਂ ਕਿ ਉਹ ਆਪਣਾ ਥੋੜਾ ਬਹੁਤ ਜਿਹੜਾ ਕਿ ਉਹਨਾਂ ਦੇ ਤਾਂ ਕੱਪੜੇ ਵੀ ਨਹੀਂ ਵਿਚਾਰਿਆਂ ਦੇ ਵਿੱਚੇ ਦੱਬੇ ਪਏ ਨੇ ਤੋ ਉਹਨਾਂ ਨੂੰ ਆਪਣੇ ਰੈਣ ਬਸੇਰੇ ਨੂੰ ਮੁੜ ਤੋਂ ਸੁਧਾਰਨ ਵਾਸਤੇ ਜਿਹੜੀ ਹੈ ਸ਼੍ਰੋਮਣੀ ਕਮੇਟੀ ਜਿਹੜੀ ਇਹ ਕਾਰਜ ਕਰਨ ਜਾ ਰਹੀ ਹੈ।
ਜੀ,
ਤੇ ਅੱਜ ਅਸੀਂ ਜਿਹੜੇ ਉੱਥੇ ਮਿਲ ਕੇ ਉਹਨਾਂ ਨੂੰ ਐਡਵੋਕੇਟ ਧਾਮੀ ਸਾਹਿਬ ਦੇ ਹੁਕਮਾਂ ਤਹਿਤ ਉਹਨਾਂ ਨੂੰ ਲੱਖ ਲੱਖ ਰੁਪਇਆ ਜਿਹੜਾ ਕਿ ਇੱਕ ਦੋ ਦਿਨਾਂ ਤੱਕ ਪ੍ਰਕਿਰਿਆ ਮੁਤਾਬਕ ਉਹਨਾਂ ਤੱਕ ਪਹੁੰਚ ਜਾਏਗਾ ਤੇ ਘਰ ਜਿਹੜੇ ਆ ਉਹ ਕੱਲ ਤੱਕ ਬਣ ਜਾਣਗੇ ਤਾਂ ਕਿ ਉਹ ਵਿਚਾਰੇ ਆਪਣੇ ਘਰ ਦੇ ਵਿੱਚ ਮੰਜਾ ਡਾਹ ਸਕਣ, ਕੱਪੜੇ ਟੰਗ ਸਕਣ, ਜੋ ਵੀ ਕੁਛ ਆ ਉਹ ਬਿਲਕੁਲ ਖੁੱਲੇ ਕਹਿੰਦੇ ਹੁੰਦੇ ਆ ਜਿਹੜੇ ਅਸਮਾਨ ਦੇ ਥੱਲੇ ਪੈ ਰਹੇ ਨੇ। ਬਹੁਤ ਮਾੜੀ ਗੱਲ ਹੈ ਇਹ ਰਾਜ ਹੈ, ਇਸ ਨੂੰ ਰਾਜ ਕਹਿੰਦੇ ਆ ਵੀ ਲੋਕਾਂ ਦੇ ਘਰ ਖੋਹ ਕੇ ਤੁਸੀਂ ਉਹਨੂੰ ਉਜਾੜ ਦਿਓ।
ਜੀ ਜੀ, ਸ਼ੁਕਰੀਆ, ਧੰਨਵਾਦ। ਤਾਂ ਐਸਜੀਪੀਸੀ ਦਾ ਵਫਦ ਜਿਹੜਾ ਹੈ ਗਰੀਬ ਪਰਿਵਾਰਾਂ ਨੂੰ ਮਿਲਣ ਦੇ ਲਈ ਪਹੁੰਚਿਆ ਔਰ ਗੁਰਚਰਨ ਸਿੰਘ ਗਰੇਵਾਲ ਹੋਰਾਂ ਦੇ ਨਾਲ ਜਿਸ ਤਰੀਕੇ ਨਾਲ ਅਸੀਂ ਗੱਲਬਾਤ ਕੀਤੀ ਇਸ ਮਸਲੇ ਨੂੰ ਲੈ ਕੇ, ਤਾਂ ਉਹਨਾਂ ਦਾ ਕਹਿਣਾ ਹੈ ਕਿ ਐਸਜੀਪੀਸੀ ਜਿਹੜੀ ਹਰ ਮਦਦ ਜਿਹੜੀ ਹੈ ਉਹ ਪਰਿਵਾਰਾਂ ਨੂੰ ਉਹ ਦਿੱਤੀ ਜਾਵੇਗੀ ਐਸਜੀਪੀਸੀ ਵੱਲੋਂ, ਔਰ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਘਰ ਨੇ ਉਹ ਬਣਾ ਕੇ ਦਿੱਤੇ ਜਾਣਗੇ, ਉਹ ਜਿਹੜੀ ਸਹਾਇਤਾ ਰਾਸ਼ੀ ਹੈ ਲੱਖ ਲੱਖ ਰੁਪਈਆ ਉਹ ਵੀ ਜਿਹੜੇ ਚਾਰ ਪਰਿਵਾਰ ਨੇ ਉਹਨਾਂ ਨੂੰ ਦਿੱਤੇ ਜਾਣਗੇ। ਕਿਉਂਕਿ ਕਹਿੰਦੇ ਜਦੋਂ ਇਹ ਘਰ ਜਿਹੜੇ ਢਹਿ ਢੇਰੀ ਤਾਂ ਇੱਕ ਪਾਸੇ ਹੋਏ, ਪਰ ਦੂਜੇ ਪਾਸੇ ਉਹਨਾਂ ਦੇ ਜਿਹੜੇ ਕੱਪੜੇ ਨੇ, ਜੋ ਘਰ ਦਾ ਜ਼ਰੂਰੀ ਸਮਾਨ ਹੈ, ਉਸ ਨੂੰ ਵੀ ਵੱਡਾ ਨੁਕਸਾਨ ਪਹੁੰਚਿਆ ਹੈ। ਰੋਜ਼ਾਨਾ Spokesman ਦੇ ਨਾਲ ਤੁਸੀਂ ਜੁੜੇ ਹੋ, ਮੈਂ ਤੁਹਾਡੇ ਨਾਲ ਲਕਸ਼ਦੀਪ ਸਿੰਘ। ਹਰਿਆਣਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਕਰਨਾਲ 'ਚ ਸਿੱਖ ਪਰਿਵਾਰਾਂ ਦੇ ਘਰ ਤੋੜੇ ਗਏ ਨੇ। ਕਰਨਾਲ ਪ੍ਰਸ਼ਾਸਨ ਵੱਲੋਂ ਸਿੱਖ ਪਰਿਵਾਰਾਂ ਦੇ ਘਰ ਤੋੜੇ ਗਏ ਨੇ ਔਰ ਕਈ ਦਿਨਾਂ ਤੋਂ ਸਿੱਖ ਪਰਿਵਾਰ ਖੁੱਲੇ ਅਸਮਾਨ ਦੇ ਵਿੱਚ ਰਹਿਣ ਨੂੰ ਮਜਬੂਰ ਨੇ। ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕਰਨਾਲ 'ਚ ਸਿੱਖ ਪਰਿਵਾਰਾਂ ਦੇ ਘਰ ਤੋੜੇ ਗਏ ਨੇ ਔਰ ਪਰਿਵਾਰਾਂ ਦੀ ਮਦਦ ਲਈ ਹੁਣ ਸ਼੍ਰੋਮਣੀ ਕਮੇਟੀ ਪਹੁੰਚੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹੁੰਚੀ ਹੈ, ਵਫਦ ਪਹੁੰਚਿਆ ਉਹਨਾਂ ਦਾ ਮਿਲਣ ਦੇ ਲਈ ਔਰ ਜਿਹੜੀ ਬਣਦੀ ਮਦਦ ਹੈ, ਜਿਹੜੀ ਸਹਾਇਤਾ ਇਹਨਾਂ ਵੱਲੋਂ ਦਿੱਤੀ ਜਾਵੇਗੀ। ਹਾਲਾਂਕਿ ਕਈ ਦਿਨਾਂ ਤੋਂ ਖੁੱਲੇ ਅਸਮਾਨ ਦੇ ਵਿੱਚ ਰਹਿਣ ਦੇ ਲਈ ਪਰਿਵਾਰ ਮਜਬੂਰ ਹੋਏ ਨੇ ਔਰ ਪਰਿਵਾਰਾਂ ਦਾ ਕਹਿਣਾ ਹੈ ਕਿ ਜਦੋਂ ਦੇਸ਼ ਦੀ ਵੰਡ ਹੋਈ ਸੀ ਤਾਂ ਉਸ ਸਮੇਂ ਉਹ ਪਾਕਿਸਤਾਨ ਤੋਂ ਉਜੜ ਕੇ ਹਰਿਆਣਾ ਆਏ ਸੀ ਔਰ ਕਰਨਾਲ ਦੇ ਪਿੰਡ ਅਮੂਪੁਰ 'ਚ ਇਹ ਜਿਹੜਾ ਥਾਂ ਹੈ ਜਿੱਥੇ ਘਰ ਢਹਿ ਢੇਰੀ ਕੀਤੇ ਗਏ ਨੇ, ਇੱਥੇ ਉਹ ਰਹਿ ਰਹੇ ਸੀ। ਤਾਂ ਉੱਥੋਂ ਤਾਂ ਉਜੜ ਕੇ ਆਏ, ਕਹਿੰਦੇ ਹੁਣ ਤਾਂ ਪ੍ਰਸ਼ਾਸਨ ਨੇ ਸਾਨੂੰ ਇੱਥੇ ਵੀ ਉਜਾੜ ਕੇ ਰੱਖ ਦਿੱਤਾ ਹੈ। ਇਹ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਔਰ ਤੁਸੀਂ ਦੇਖੋ ਕਿ ਜੋ ਸਿੱਖ ਪਰਿਵਾਰ ਨੇ, ਗਰੀਬ ਸਿੱਖ ਪਰਿਵਾਰ ਨੇ, ਉਹ ਬਿਨਾਂ ਛੱਤ ਤੋਂ ਇਸ ਖੁੱਲੇ ਅਸਮਾਨ ਦੇ ਵਿੱਚ ਰਹਿਣ ਨੂੰ ਮਜਬੂਰ ਨੇ। ਤਾਂ ਹਰਿਆਣਾ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ, ਕਰਨਾਲ 'ਚ ਪ੍ਰਸ਼ਾਸਨ ਨੇ ਘਰ ਤੋੜੇ ਨੇ। ਕਰਨਾਲ ਦੇ ਪਿੰਡ ਅਮੂਪੁਰ 'ਚ ਚਾਰ ਸਿੱਖ ਗਰੀਬ ਪਰਿਵਾਰਾਂ ਦੇ ਘਰ ਤੋੜੇ ਗਏ ਨੇ ਔਰ ਤਸਵੀਰਾਂ ਤੁਹਾਡੇ ਨਾਲ ਇਹ ਸਾਂਝੀਆਂ ਕਰ ਰਹੇ ਹਾਂ। ਘਰ ਢਹਿ ਢੇਰੀ ਹੋਏ ਨੇ ਔਰ ਤੁਸੀਂ ਦੇਖੋ ਕਿ ਇਹ ਤਸਵੀਰ ਜਿਹੜੀ ਹੈ ਕਿਤੇ ਨਾ ਕਿਤੇ ਜਿਹੜਾ ਮਨ ਨੂੰ ਵੀ ਦੁੱਖ ਦਿੰਦੀ ਹੈ। ਹਾਲਾਂਕਿ ਕਰਨਾਲ ਪ੍ਰਸ਼ਾਸਨ ਦੇ ਪੱਖ ਦੀ ਗੱਲ ਕਰੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਘਰ ਨੇ ਇਹ ਨਜਾਇਜ਼ ਬਣੇ ਹੋਏ ਸੀ, ਇਹ ਨਜਾਇਜ਼ ਘਰ ਸੀ, ਇਸ ਕਰਕੇ ਇਹਨਾਂ ਘਰਾਂ ਤੇ ਪੀਲਾ ਪੰਜਾ ਚਲਾਇਆ ਗਿਆ ਹੈ। ਤਾਂ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ, ਪਰਿਵਾਰਾਂ ਦੇ ਮਦਦ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵਫਦ ਮਿਲਣ ਦੇ ਲਈ ਪਹੁੰਚਿਆ ਹੈ ਔਰ ਤਸਵੀਰਾਂ ਦੇਖ ਸਕਦੇ ਹੋ, ਇਹ ਕਰਨਾਲ ਦੇ ਪਿੰਡ ਅਮੂਪੁਰ 'ਚ ਜਿੱਥੇ ਇਹ ਘਰ ਬਣੇ ਹੋਏ ਸੀ, ਉੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਪ੍ਰਸ਼ਾਸਨ ਨੇ ਜਦੋਂ ਪੀਲਾ ਪੰਜਾ ਚਲਾਇਆ ਇਹਨਾਂ ਘਰਾਂ ਦੇ ਉੱਤੇ ਤੇ ਇਹ ਘਰ ਜਿਹੜੇ ਨੇ ਢਹਿ ਢੇਰੀ ਹੋ ਗਏ ਔਰ ਤੁਸੀਂ ਇਹਨਾਂ ਪਰਿਵਾਰਾਂ ਦੀ ਵੀ ਤਸਵੀਰ ਦੇਖ ਸਕਦੇ ਹੋ ਕਿਵੇਂ ਖੁੱਲੇ ਅਸਮਾਨ ਦੇ ਵਿੱਚ ਕਈ ਦਿਨਾਂ ਤੋਂ ਮਜਬੂਰ ਹੋ ਕੇ ਇਹ ਬੈਠੇ ਹੋਏ ਨੇ। ਪਰ ਪਰਿਵਾਰ ਦਾ ਕਹਿਣਾ ਹੈ ਕਿ ਪਾਕਿਸਤਾਨ ਤੋਂ ਜਦੋਂ ਅਸੀਂ ਉਜੜ ਕੇ ਆਏ ਸੀ ਤਾਂ ਇਹ ਜਿਹੜਾ ਏਰੀਆ ਸੀ ਇਹ ਜੰਗਲ ਏਰੀਆ ਸੀ, ਪਰ ਸਾਨੂੰ ਇੱਥੇ